ਸੁਖਬੀਰ ਬਾਦਲ ਨੇ ਲੁਧਿਆਣਾ ਮੈਰਿਜ ਪੈਲੇਸ ਗੋਲੀ ਕਾਂਡ ਤੇ ਆਪ ਸਰਕਾਰ ਨੂੰ ਘੇਰਦੇ ਹੋਏ ਵੱਡੀ ਗੱਲ ਕਹੀ। ਆਓ ਤੁਹਾਨੂੰ ਦੱਸਦੇ ਹਾਂ ਸੁਖਬੀਰ ਸਿੰਘ ਬਾਦਲ ਨੇ ਕੀ ਕਿਹਾ। ਪੰਜਾਬ ਬਣਿਆ ਗੈਂਗਲੈਂਡ। ਬੀਤੀ ਰਾਤ ਲੁਧਿਆਣਾ ਤੇ ਇੱਕ ਵਿਆਹ ਸਮਾਗਮ ਵਿੱਚ ਹੋਈ ਗੋਲੀਬਾਰੀ 'ਚ ਕਈ ਜਾਨਾਂ ਚਲੀ ਗਈਆਂ ਤੇ ਕਈ ਲੋਕ ਜ਼ਖਮੀ ਹੋ ਗਏ। ਮੌਕੇ ਤੇ ਚਸ਼ਮਦੀਦ ਅਨੁਸਾਰ ਸਰਕਾਰ ਦੇ ਇੱਕ ਮੰਤਰੀ ਨਾਲ ਆਏ ਲੋਕਾਂ ਨੇ ਗੋਲੀਆਂ ਚਲਾਈਆਂ ਹਨ, ਜੋ ਕਿ ਗੰਭੀਰ ਜਾਂਚ ਦਾ ਵਿਸ਼ਾ ਹੈ। ਆਪ ਸਰਕਾਰ ਦੇ ਵਿਧਾਇਕ ਤੇ ਮੰਤਰੀ ਯਾਰੀ ਪੁਗਾਉਣ ਲਈ ਗੈਂਗਸਟਰਾਂ ਨੂੰ ਵਿਆਹ ਵਿੱਚ ਆਪਣੇ ਨਾਲ ਲੈ ਕੇ ਗਏ ਤਾਂ ਪੰਜਾਬ ਵਿੱਚ ਅਮਨ ਕਾਨੂੰਨ ਦੀ ਸਥਿਤੀ ਦਾ ਜਾਇਜ਼ਾ ਤੁਸੀਂ ਖੁਦ ਲਗਾ ਸਕਦੇ ਹੋ। ਭਗਵੰਤ ਮਾਨ ਨੇ ਰੰਗਲੇ ਪੰਜਾਬ ਨੂੰ ਗੈਂਗਲੈਂਡ ਬਣਾ ਕੇ ਰੱਖ ਦਿੱਤਾ ਹੈ। ਆਏ ਦਿਨ ਕਤਲ ਤੇ ਲੁੱਟਾਂ ਹੋ ਰਹੀਆਂ ਹਨ, ਪਰ ਸਰਕਾਰ ਨੂੰ ਕੋਈ ਫਿਕਰ ਨਹੀਂ। ਇਸ ਘਟਨਾ ਵਿੱਚ ਜਾਨ ਗਵਾਉਣ ਵਾਲਿਆਂ ਦੇ ਪਰਿਵਾਰ ਨਾਲ ਮੇਰੀ ਦਿਲੀ ਹਮਦਰਦੀ ਹੈ ਤੇ ਜ਼ਖਮੀਆਂ ਦੀ ਜਲਦ ਸਿਹਤਯਾਬੀ ਦੀ ਅਰਦਾਸ ਕਰਦਾ ਹਾਂ। ਹਾਂਜੀ, ਤੁਹਾਨੂੰ ਦੱਸ ਦਈਏ ਜੀ, ਬੀਤੀ ਰਾਤ ਲੁਧਿਆਣਾ ਦੇ ਬਾਥ ਕੈਸਲ ਮੈਰਿਜ ਪੈਲੇਸ ਦੇ ਵਿੱਚ ਗੋਲੀਆਂ ਚੱਲੀਆਂ ਸੀਗੀਆਂ ਜੀ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਦੋ ਲੋਕਾਂ ਦੀ ਮੌਤ ਹੋਈ ਸੀਗੀ, ਇੱਕ ਔਰਤ ਤੇ ਇੱਕ ਮਰਦ ਦੀ ਜਾਨ ਗਈ ਸੀਗੀ। ਉਸ ਦੇ ਉੱਤੇ ਜੋ ਹੈ ਸੁਖਬੀਰ ਸਿੰਘ ਬਾਦਲ ਨੇ ਆਪ ਸਰਕਾਰ ਨੂੰ ਘੇਰਦੇ ਹੋਏ ਵੱਡੀ ਗੱਲ ਕਹਿ ਦਿੱਤੀ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਪੰਜਾਬ ਬਣਿਆ ਗੈਂਗਲੈਂਡ। ਪੰਜਾਬ ਦੇ ਵਿੱਚ ਜਿਵੇਂ ਹੈ ਲੁਧਿਆਣਾ ਦੇ ਵਿੱਚ ਵਾਰਦਾਤਾਂ ਵਧੀ ਜਾ ਰਹੀਆਂ ਹੈਗੀਆਂ ਜੀ, ਤੇ ਬੀਤੀ ਰਾਤ ਵੀ ਇੱਕ ਵੱਡਾ ਜੋ ਹੈ ਵਾਪਰਿਆ ਕਾਂਡ, ਜਿਸ ਨੇ ਸਭ ਨੂੰ ਹਿਲਾ ਦਿੱਤਾ। ਹੁਣ ਲੋਕੀ ਜੋ ਹੈ ਮੈਰਿਜ ਪੈਲੇਸਾਂ ਦੇ ਵਿੱਚ ਵੀ ਸੇਫ ਨਹੀਂ ਹੈਗੇ। ਲੋਕੀ ਖੁਸ਼ੀ ਨਾਲ ਜਾਂਦੇ ਹੈਗੇ ਆ ਮੈਰਿਜ ਪੈਲੇਸਾਂ ਦੇ ਵਿੱਚ, ਤੇ ਉੱਥੇ ਵੀ ਜੋ ਹੈ ਗੈਂਗਵਾਰ ਹੋ ਜਾਂਦੀ ਹੈਗੀ ਹੈ ਜੀ। ਤੁਹਾਨੂੰ ਦੱਸ ਦਈਏ, ਸੂਤਰਾਂ ਨੇ ਦੱਸਿਆ ਹੈਗਾ ਕਿ ਇਹ ਜਿਹੜੇ ਦੋ ਬੰਦੇ ਸੀਗੇ, ਇਹਨਾਂ ਦੇ ਪਹਿਲੇ ਹੀ ਲਾਗ ਡਾਟ ਸੀਗੀ ਤੇ ਜਿਸ ਕਰਕੇ ਇਹਨਾਂ ਵਿਚਾਲੇ ਜੋ ਹੈ ਬਹਿਸ ਹੋ ਗਈ ਸੀਗੀ। ਇਸ ਬਹਿਸ ਬਸਾਈ ਦੇ ਵਿੱਚ ਹੀ ਗੋਲੀਆਂ ਚੱਲ ਪਈਆਂ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ 60 ਤੋਂ 70 ਰਾਊਂਡ ਫਾਇਰ ਹੋਏ ਸੀਗੇ ਤੇ ਇਸ ਦੇ ਵਿੱਚ ਕਈ ਲੋਕ ਜ਼ਖਮੀ ਹੋਏ ਸੀਗੇ ਤੇ ਦੋ ਲੋਕਾਂ ਦੀ ਮੌਤ ਹੋਈ ਹੈਗੀ। ਇਹ ਬੜੀ ਦੁਖਦਾਈ ਖਬਰ ਹੈਗੀ ਹੈ ਜੀ। ਇਸ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੇ ਆਪ ਸਰਕਾਰ ਨੂੰ ਘੇਰਦੇ ਹੋਏ ਵੱਡੀ ਗੱਲ ਕਹਿ ਦਿੱਤੀ ਕਿ ਪੰਜਾਬ ਜੋ ਹੈ ਸੇਫ ਨਹੀਂ ਰਿਹਾ। ਲੁਧਿਆਣਾ ਵੀ ਜਿਹੜਾ ਸੇਫ ਮੰਨਿਆ ਜਾਂਦਾ ਸੀਗਾ ਕਿ ਇੱਥੇ ਵੀ ਜੋ ਹੈ ਵਾਰਦਾਤਾਂ ਵੱਧਦੀ ਪਈ ਹੈਗੀਆਂ ਤੇ ਇੱਕ ਵੱਡੀ ਵਾਰਦਾਤ ਸਾਹਮਣੇ ਆਈ, ਜਿਹਦੇ ਵਿੱਚ ਦੋ ਲੋਕਾਂ ਦੀ ਮੌਤ ਤੇ ਕਈ ਘਾਇਲ ਹੋ ਗਏ ਸੀਗੇ, ਜਿਸ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੇ ਆੜੇ ਹੱਥ ਲਿੱਤਾ ਆਪ ਸਰਕਾਰ ਨੂੰ। ਤੇ ਇਹ ਸੀ ਅੱਜ ਦੀ ਖਬਰ।